ਮੰਮੀ ਵੀ ਨਾ ਹੱਦ ਹੀ ਕਰਦੇ ਆ, ਗੱਲ ਗੱਲ ਤੇ ਮੇਰੇ ਪੇਕਿਆਂ ਨੂੰ ਮਿਹਣੇ ਮਾਰਦੇ ਰਹਿੰਦੇ ਆ। ਦੱਸ ਉਹਨਾਂ ਦਾ ਕੀ ਕਸੂਰ ਆ ਇਹਦੇ ਵਿੱਚ? ਹੁਣ ਚਾਹ ਬਣਾਉਣ ਲੱਗਿਆ ਟਾਈਮ ਤੇ ਲੱਗਣਾ ਹੀ ਆ ਨਾ, ਜਦੋਂ ਬਣੇਗੀ ਫੇਰ ਹੀ ਲੈ ਕੇ ਜਾਊਂਗੀ ਨਾ। ਮੰਮੀ, ਮੰਮੀ, ਮੰਮੀ ਜੀ, ਉੱਠ ਜਾਓ, ਮੈਂ ਚਾਹ ਬਣਾ ਕੇ ਲਿਆਈ ਆ ਤੁਹਾਡੇ ਵਾਸਤੇ।
ਤੈਨੂੰ ਦੇਖਦਾ ਨਹੀਂ ਮੈਂ ਸੁੱਤੀ ਆ, ਸਿਰ ਤੇ ਖਲੋ ਕੇ ਇੱਕੋ ਰੱਟ ਲਾਈ ਆ, ਮੰਮੀ ਜੀ ਚਾਹ ਪੀ ਲੋ, ਚਾਹ ਪੀ ਲੋ। ਹੈਂ, ਤੈਨੂੰ ਅਕਲ ਨਹੀਂ ਸਿਖਾਈ ਕਿਸੇ ਨੇ?
ਮੰਮੀ, ਤੁਸੀਂ ਆਪ ਹੀ ਕਿਹਾ ਸੀ ਚਾਹ ਬਣਾ ਕੇ ਲਿਆ।
ਤੇ ਚਾਹ ਤੈਨੂੰ ਮੈਂ ਕਿਹਾ, ਤੈਨੂੰ ਮੈਂ ਘੰਟਾ ਹੋ ਗਿਆ ਚਾਹ ਬਣਾਉਣ ਨੂੰ ਘੱਲਿਆ ਵਾ, 2 ਘੰਟਿਆਂ ਬਾਅਦ ਤੂੰ ਚਾਹ ਲੈ ਕੇ ਆਈ ਆਂ। ਹੁਣ ਦੀ ਚਾਹ ਬਣਾਉਣ ਗਈ ਆ ਰਸੋਈ ਦੇ ਵਿੱਚ? ਲਿਆ ਵੇਖਾਂ ਕਿਹੜਾ ਚੰਨ ਚੜਾ ਕੇ ਲਿਆਈ ਏ। ਚਾਹ ਬਣਾ ਕੇ ਲਿਆਈ, 2 ਘੰਟਿਆਂ ਬਾਅਦ ਤੂੰ ਚਾਹ ਬਣਾ ਕੇ ਲਿਆਈ ਆ। ਆ ਚਾਹ ਲਿਆਈ ਆ ਬਣਾ ਕੇ, ਨਾ ਵਿੱਚ ਕਿਤੇ ਮਿੱਠਾ, ਨਾ ਵਿੱਚ ਕਿਤੇ ਪੱਤੀ, ਓਦਾਂ ਹੀ ਤੱਤਾ ਪਾਣੀ ਕਰਕੇ ਲਈ। 2 ਘੰਟੇ ਹੋ ਗਏ ਤੈਨੂੰ ਰਸੋਈ ਚ ਵੜੀ ਨੂੰ। ਆ ਚਾਹ ਲਿਆਂਦੀ ਆ ਬਣਾ ਕੇ? ਆ ਲੈ ਜਾ, ਮੈਂ ਨੀ ਪੀਣੀ ਚਾਹ। ਉੱਠ ਪੁੱਤ, ਇੱਥੇ ਪੋਚਾ ਲਿਆ ਕੇ ਲਾ ਤੇ ਬੈਠੀ ਰੋਈ ਨਾ ਜਾ, ਧਮਕੀਆਂ ਨਾ ਮਾਰ। ਤੈਨੂੰ ਗਾਂਹ ਵਾਸਤੇ ਪਤਾ ਲੱਗ ਜਾਏਗਾ ਵੀ ਚਾਹ ਕਿੱਦਾਂ ਬਣਾ ਕੇ ਲਿਆਈ ਦੀ ਹੈ। ਚਾਹ ਲਈ ਬਣਾ, ਚੱਲ ਪੋਚਾ ਲਿਆ ਕੇ, ਪਹਿਲਾਂ ਚਾਹ ਲਿਆ ਕੇ ਪੋਚਾ ਲਿਆ ਕੇ ਲਾ। ਪੂਰਾ ਅਕਲ ਨਹੀਂ ਸਿਖਾਈ ਕਿਤੇ ਇਹਦੇ ਮਾਂ ਪਿਓ ਨੇ ਵੀ ਕਿਸ ਤਰ੍ਹਾਂ ਕੰਮ ਕਰੀਦਾ, ਕਿਸ ਤਰ੍ਹਾਂ ਨਹੀਂ ਕਰੀਦਾ। ਭੂਏ ਚੜ ਜਾਂਦੀ ਆਣ ਕੇ, ਉਹ ਕੁੜੀ ਨੂੰ ਨਾਲ ਲੈ ਲੈਂਦੀ ਏ, ਖੱਟੀਆਂ ਮਿੱਠੀਆਂ ਬਣਦੀਆਂ ਰਹਿੰਦੀਆਂ, ਕੁੜੀ ਮੇਰੇ ਦੁਆਲੇ ਆਣ ਕੇ ਹੋ ਜਾਂਦੀ ਏ। ਇਹਨਾਂ ਨੂੰ ਖਰੇ ਕੀ ਹੁੰਦਾ ਵਾ? ਪੋਰਾ ਕਿਤੇ ਮਾਂ ਨੇ ਅਕਲ ਨਹੀਂ ਮਾਸਾ ਵੀ ਦਿੱਤੀ।
ਪਹਿਲਾਂ ਮੰਮੀ ਦੇ ਕਮਰੇ 'ਚ ਪੋਚਾ ਮਾਰ ਦਿੰਨੀ ਆ, ਨਹੀਂ ਤੇ ਫੇਰ ਮੰਮੀ ਨੇ ਮੇਰੇ ਦੁਆਲੇ ਹੋ ਜਾਣਾ ਵਾ। ਮੰਮੀ ਪਤਾ ਨਹੀਂ ਮੇਰੇ ਨਾਲ ਏਦਾਂ ਮਾੜਾ ਸਲੂਕ ਕਿਉਂ ਕਰਦੇ ਆ। ਮੈਂ ਨਾ ਹੁਣ ਬੂਟਿਆਂ ਨੂੰ ਪਾਣੀ ਲਾ ਦਿੰਦੀ ਆ, ਮੰਮੀ ਅੰਦਰ ਆ, ਚੋਰੀ ਚੋਰੀ ਉਹ ਵਾਲੇ ਬੂਟੇ ਨੂੰ ਵੀ ਪਾਣੀ ਪਾ ਹੀ ਦਿੰਦੀ ਆ।
ਆਹ ਵਿਚਾਰਾ ਬੂਟਾ ਮੇਰੇ ਵਰਗਾ ਵਾ। ਸਾਡੀ ਵੀ ਕਿਸਮਤ ਦੋਵਾਂ ਦੀ ਇੱਕੋ ਜਿਹੀ ਆ। ਘਰ ਵਿੱਚ ਇਹਦੀ ਵੀ ਕੋਈ ਇੱਜ਼ਤ ਹੈ ਨਹੀਂ ਆ ਤੇ ਮੇਰੀ ਵੀ ਹੈ ਨਹੀਂ ਆ। ਇਹ ਵੀ ਵਿਚਾਰਾ ਬਿਨਾਂ ਕੁਝ ਖਾਧੇ ਪੀਤੇ ਸਾਰਾ ਦਿਨ ਏਦਾਂ ਖਲੋਤਾ ਰਹਿੰਦਾ ਵਾ। ਪਤਾ ਨਹੀਂ ਮੰਮੀ ਇਹਦੇ ਨਾਲ ਤੇ ਮੇਰੇ ਨਾਲ ਇੰਨਾ ਮਾੜਾ ਸਲੂਕ ਕਿਉਂ ਕਰਦੇ ਆ। ਮੈਂ ਪਤਾ ਨਹੀਂ ਮੰਮੀ ਦਾ ਕੀ ਮਾੜਾ ਕੀਤਾ ਵਾ ਜਾਂ ਮੈਂ ਇਹਨਾਂ ਦਾ ਕੀ ਵਿਗਾੜਿਆ। ਪਤਾ ਨਹੀਂ ਮੰਮੀ ਸਾਡੇ ਨਾਲ ਏਦਾਂ ਕਿਉਂ ਕਰਦੇ ਆ। ਇਹਨੂੰ ਵਿਚਾਰੇ ਨੂੰ ਕੋਈ ਫਲ ਨਹੀਂ ਲੱਗਦਾ ਤੇ ਮੰਮੀ ਇਹਨੂੰ ਵੀ ਮਾੜਾ ਕਹਿੰਦੇ ਰਹਿੰਦੇ ਆ। ਜਿੱਦਾਂ ਮੰਮੀ ਇਹਨੂੰ ਮਾੜਾ ਕਹਿੰਦੇ ਆ, ਕੱਲ੍ਹ ਨੂੰ ਭਾਵੇਂ ਮੈਨੂੰ ਵੀ ਏਦਾਂ ਹੀ ਮਾੜਾ ਕਹਿਣ। ਪਤਾ ਨਹੀਂ ਸੋਨੂੰ ਕੀ ਕਰਦੇ ਹੋਣੇ ਆ, ਠੀਕ ਠਾਕ ਪਹੁੰਚੇ ਵੀ ਆ ਕਿ ਨਹੀਂ। ਮੈਨੂੰ ਤੇ ਇਹ ਵੀ ਨਹੀਂ ਪਤਾ ਉਹਨਾਂ ਨੇ ਕੁਝ ਖਾਧਾ ਪੀਤਾ ਵੀ ਆ ਕਿ ਨਹੀਂ। ਉਹਨਾਂ ਬਗੈਰ ਤੇ ਇਹ ਕਮਰਾ ਨਾ ਖਾਲੀ ਖਾਲੀ ਲੱਗਣ ਡਿਆ। ਜਦੋਂ ਮੇਰੇ ਨਾਲ ਹੁੰਦੇ ਆ ਨਾ, ਮੈਨੂੰ ਕੋਈ ਫਿਕਰ ਨਹੀਂ ਹੁੰਦੀ, ਪਰ ਹੁਣ ਤੇ ਮੈਨੂੰ ਇਹ ਕਮਰਾ ਵੀ ਵੱਢ ਵੱਢ ਖਾਣ ਡਿਆ ਵਾ। ਮੈਂ ਸੋਨੂੰ ਦੇ ਪਹੁੰਚ ਗਏ ਹੋਣੇ ਆ ਕਾਫੀ ਟਾਈਮ ਦੇ, ਪਰ ਉਹਨਾਂ ਨੇ ਫੋਨ ਨਹੀਂ ਕੀਤਾ ਜਾ ਕੇ, ਜਾਂ ਫਿਰ ਮੰਮੀ ਨੇ ਮੇਰੀ ਗੱਲ ਹੀ ਨਹੀਂ ਕਰਾਈ ਹੋਣੀ ਉਹਨਾਂ ਨਾਲ।
ਕੱਲ੍ਹ ਦਾ ਆਇਆ ਵਾਂ ਤੇ ਇੱਕ ਵਾਰੀ ਵੀ ਘਰੇ ਫੋਨ ਨਹੀਂ ਲਾਇਆ। ਫੋਨ ਲਾ ਕੇ ਤੇ ਦੱਸ ਦਿੰਦਾ ਕਿ ਮੈਂ ਠੀਕ ਠਾਕ ਪਹੁੰਚ ਗਿਆ ਵਾਂ। ਨਾਲੇ ਪੂਨਮ ਵੀ ਉਦਾਸ ਬੈਠੀ ਹੋਣੀ ਆ, ਫੋਨ ਦੇਖਦੀ ਹੋਣੀ ਆ। ਚੱਲ ਫੋਨ ਲਾਉਣਾ ਵਾਂ, ਮੰਮੀ ਨਾਲ ਗੱਲ ਕਰਦਾ ਵਾਂ।
ਸੋਨੂੰ ਦਾ ਫੋਨ ਆਉਣ ਡਿਆ ਲੱਗਦਾ, ਸੋਨੂੰ ਦਾ ਹੀ ਆਉਣ ਡਿਆ ਵਾ। ਹੈਲੋ।
ਸਤਿ ਸ਼੍ਰੀ ਅਕਾਲ ਮੰਮੀ, ਹੋਰ ਠੀਕ ਠਾਕ ਜੀ?
ਹਾਂ, ਸਤਿ ਸ਼੍ਰੀ ਅਕਾਲ ਪੁੱਤ।
ਲੱਗਦਾ ਸੋਨੂੰ ਦਾ ਫੋਨ ਆਉਣ ਡਿਆ ਵਾ। ਮੰਮੀ ਸੋਨੂੰ ਦੇ ਨਾਲ ਗੱਲ ਕਰਨ ਡੇ ਆ। ਮੈਂ ਵੀ ਸੁਣਦੀ ਆ ਜਾ ਕੇ। ਮੰਮੀ ਨੂੰ ਕਹਿੰਦੀ ਮੇਰੀ ਵੀ ਗੱਲ ਕਰਵਾ।
ਹਾਂ ਪੁੱਤ, ਟਾਈਮ ਨਾਲ ਪਹੁੰਚ ਗਿਆ ਸੀ? ਫੋਨ ਕਿਉਂ ਨਹੀਂ ਕੀਤਾ ਜਾ ਕੇ? ਤੈਨੂੰ ਆਖਿਆ ਸੀ ਜਾਂਦੇ ਫੋਨ ਕਰ।
ਹਾਂਜੀ ਮੰਮੀ, ਪਹੁੰਚ ਗਿਆ ਸੀ ਟਾਈਮ ਨਾਲ, ਥੋੜ੍ਹਾ ਜਿਹਾ ਹਨੇਰਾ ਹੋ ਗਿਆ ਸੀਗਾ ਮੈਨੂੰ ਤੇ ਨਾਲੇ ਮੈਂ ਥੱਕ ਬੜਾ ਗਿਆ ਸੀਗਾ ਤੇ ਮੈਂ ਤਦ ਨਹੀਂ ਸੀ ਫੋਨ ਲਾਇਆ। ਤੇ ਮੈਂ ਕਿਹਾ ਚੱਲ ਮੈਂ ਸਵੇਰੇ ਫੋਨ ਲਾਵਾਂਗਾ ਤੇ ਫਿਰ ਮੈਂ ਦੱਸ ਦੇਵਾਂਗਾ ਕਿ ਮੈਂ ਠੀਕ ਠਾਕ ਪਹੁੰਚ ਗਿਆ ਸੀ। ਮੰਮੀ, ਪੂਨਮ ਠੀਕ ਹੀ ਸੀਗੀ? ਮੇਰੇ ਮਗਰੋਂ ਉਦਾਸ ਤਾਂ ਨਹੀਂ ਹੋਈ ਜ਼ਿਆਦਾ, ਫਿਕਰ ਤਾਂ ਨਹੀਂ ਕਰਦੀ ਜ਼ਿਆਦਾ?
ਉਹਨੂੰ ਕੀ ਹੋਇਆ ਵਾ? ਉਹਦਾ ਹਾਲ ਚਾਲ ਬੜਾ ਪੁੱਛਣਾ। ਮੈਂ ਉਹਦਾ ਠੀਕ ਨਹੀਂ, ਮੇਰਾ ਨਹੀਂ ਪੁੱਛਿਆ, ਨਾ ਤੂੰ ਆਪਣੀ ਭੈਣ ਦਾ ਪੁੱਛਿਆ ਵੀ ਕੀ ਹਾਲ ਹੈ। ਉਹਦਾ ਤੈਨੂੰ ਬੜਾ ਫਿਕਰ ਰਹਿੰਦਾ ਵਾ। ਠੀਕ ਠਾਕ ਹੈ, ਉਹਨੂੰ ਕੀ ਹੋਣਾ ਵਾ, ਠੀਕ ਠਾਕ ਹੈ।
ਲੈ ਦੱਸ ਮੰਮੀ, ਕਿੱਦਾਂ ਦੀ ਗੱਲ ਕਰਦੇ ਪਏ ਹੋ? ਉਹ ਵੀ ਤੇ ਇੱਕ ਆਪਣੇ ਘਰ ਦਾ ਮੈਂਬਰ ਹੀ ਆ। ਜਿੱਦਾਂ ਤੁਹਾਨੂੰ ਮੇਰੀ ਫਿਕਰ ਰਹਿੰਦੀ ਆ, ਮੈਨੂੰ ਵੀ ਤੇ ਉਹਦੀ ਫਿਕਰ ਰਹਿਣੀ ਆ। ਤੇ ਬਾਕੀ ਤੁਹਾਡੀ ਰਹੀ ਗੱਲ, ਤੁਸੀਂ ਤੇ ਤੁਹਾਡੇ ਗੱਲਾਂ ਤੋਂ ਹੀ ਪਤਾ ਲੱਗਦਾ ਪਿਆ ਕਿ ਤੁਸੀਂ ਠੀਕ ਠਾਕ ਹੀ ਹੋ। ਮੰਮੀ, ਪੂਨਮ ਕਿੱਥੇ ਆ? ਪੂਨਮ ਨਾਲ ਗੱਲ ਕਰਾਇਓ ਹਾਂ।
ਉਹ ਹੈ ਨਹੀਂ ਇੱਥੇ ਪੂਨਮ, ਤੇ ਭੈਣ ਆਪਣੀ ਨਾਲ ਗੱਲ ਕਰਨੀ ਹੈ ਤੇ ਕਰ ਲੈ। ਆਹੋ, ਆਏਗੀ ਤੇ ਕਰਾ ਦਾਂਗੀ ਗੱਲ, ਕੰਮ ਧੰਦਾ ਕਰਨ ਡਈ।
ਮੰਮੀ, ਭੈਣ ਨਾਲ ਮੈਂ ਸ਼ਾਮ ਨੂੰ ਗੱਲ ਕਰੂੰਗਾ ਤੇ ਹੁਣ ਮੈਂ ਕੰਮ ਤੇ ਜਾਵਾਂ, ਲੇਟ ਹੋਣ ਡਿਆ ਵਾਂ, ਅੱਜ ਪਹਿਲਾ ਦਿਨ ਵਾ। ਤੇ ਨਾਲੇ ਮੈਂ ਪੂਨਮ ਨਾਲ ਵੀ ਕਰ ਲੂੰਗਾ ਸ਼ਾਮ ਨੂੰ ਗੱਲ।
ਚੱਲ ਠੀਕ ਹੈ, ਚੰਗਾ ਫਿਰ, ਧਿਆਨ ਰੱਖੀ ਆਪਣਾ।
ਚੰਗਾ ਮੰਮੀ, ਕੋਈ ਨਹੀਂ, ਮੈਂ ਤੇ ਆਪਣਾ ਧਿਆਨ ਹੀ ਰੱਖੂੰਗਾ ਤੇ ਤੁਸੀਂ ਵੀ ਆਪਣਾ ਧਿਆਨ ਰੱਖਿਓ, ਦਵਾਈ ਦਵਾਈ ਟਾਈਮ ਨਾਲ ਲੈ ਲਿਓ। ਚੰਗਾ ਚੰਗਾ ਫਿਰ ਹੈਂ, ਚੰਗਾ।
ਚੰਗਾ। ਕਿੱਡਾ ਇਹਨੂੰ ਫਿਕਰ ਹੈ ਪੂਨਮ ਦਾ। ਮੈਂ ਜਾ ਕੇ ਅੰਦਰ ਬਹਿਨੀ ਆ, ਚੱਲਦੀ ਆ ਅੰਦਰ। ਹੋਰ ਚੱਲ। ਨੀ ਤੂੰ ਕਿੱਥੇ ਗਈ ਸਵੇਰੇ ਸਵੇਰੇ?
ਮੰਮੀ, ਮੈਂ ਤੇ ਵੈਸੇ ਗਲੀ 'ਚ ਖਲੋਤੀ ਸੀ ਤੇ ਚਾਚੀ ਲੰਘਣ ਡਏ ਸੀ ਤੇ ਉਹਨਾਂ ਲਾਗੇ 2 ਮਿੰਟ ਖਲੋ ਗਈ।
ਤੇ ਚਾਚੀ ਨੂੰ ਆਖਣੇ ਆ ਜਾ ਘਰੇ ਆ ਜਾ।
ਮੰਮੀ, ਚਾਚੀ ਕਹਿਣ ਡਏ ਮੈਂ ਹੋ ਕੇ ਜਾਨੀ ਆ, ਤੇ ਵੀਰੇ ਦਾ ਆਇਆ ਫੋਨ?
ਆਹੋ, ਆਉਣ ਡਿਆ ਸੀ ਫੋਨ।
ਕੀ ਕਹਿੰਦੇ, ਠੀਕ ਠਾਕ ਪਹੁੰਚ ਗਏ?
ਆਹੋ, ਠੀਕ ਠਾਕ ਪਹੁੰਚ ਗਿਆ। ਪੁੱਛਣ ਡਿਆ ਸੀ ਪੂਨਮ ਦਾ ਕੀ ਹਾਲ ਹੈ, ਮੈਂ ਕਿਹਾ ਠੀਕ ਆ।
ਕਰਾਈ ਨੀ ਭਾਬੀ ਨਾਲ ਗੱਲ ਤੁਸੀਂ?
ਭਾਬੀ ਨੇ ਕੀ ਗੱਲ ਕਰਨੀ ਸੀ? ਮੈਂ ਆਪੇ ਗੱਲ ਕਰ ਲਈ ਉਹਦੇ ਨਾਲ।
ਕਰਾ ਦੇਣੀ ਸੀ ਨਾ ਤੁਸੀਂ, ਕੱਲ ਦੇ ਭਾਬੀ ਉਦਾਸ ਜੇ ਸੀ। ਗੱਲ ਨਹੀਂ ਹੋਈ ਵੀਰ ਨਾਲ।
ਮੈਂ ਨਹੀਂ ਕਰਾਈ ਗੱਲ, ਮੈਂ ਭਾਬੀ ਬਾਹਰ ਗਈ ਹੈ, ਨਹੀਂ ਭਾਬੀ ਇੱਥੇ। ਮੈਂ ਠੀਕ ਠਾਕ ਹੈ।
ਮੰਮੀ, ਤੁਸੀਂ ਇਦਾਂ ਨਾ ਨਾ ਕਰਿਆ ਕਰੋ, ਤੁਸੀਂ ਗੱਲ ਕਰਾ ਦੇਣੀ ਭਾਬੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਬਹਿ ਜਾ ਚਾਚੀ, ਮੈਂ ਕੁਰਸੀ ਲਿਆਉਣੀ ਤੁਹਾਡੇ ਲਈ।
ਨਹੀਂ, ਕੋਈ ਨਹੀਂ ਪੁੱਤ, ਮੈਂ ਇੱਥੇ ਹੀ ਬਹਿ ਜਾਣਾ ਵਾ, ਇਹ ਤਾਂ ਮੰਜੇ ਤੇ ਬਹਿ ਜਾਣਾ ਵਾ, ਕੋਈ ਨਹੀਂ। ਹੋਰ ਸੁਣਾ, ਠੀਕ ਠਾਕ ਆ?
ਹਾਂ, ਠੀਕ ਠਾਕ।
ਤੇ ਫਿਰ ਮੁੰਡੇ ਦਾ ਆਇਆ ਫੋਨ?
ਹਾਂ, ਆਇਆ ਫੋਨ, ਸਵੇਰੇ ਆਉਣ ਡਿਆ ਸੀ ਸੋਨੂੰ ਦਾ।
ਅੱਛਾ, ਠੀਕ ਆ।
ਪੋਤਰੇ ਲਿਆਉਣਾ ਸੀ ਨਾਲ।
ਆ ਮੈਂ ਕੱਲੀ ਇੱਥੇ ਕਿਸੇ ਦੇ ਘਰ ਆਈ ਹਾਂ ਤੇ ਮੈਂ ਕਹਿੰਦਾ ਜਾਂਦੀ ਜਾਂਦੀ ਹੋ ਜਾਣੀ, ਭੈਣ ਜੀ ਨੂੰ ਮਿਲ ਜਾਣੀ ਆ।
ਅੱਛਾ।
ਹਾਂ, ਤਾਂ ਕਰਕੇ ਕੋਈ ਨਹੀਂ, ਜਿੱਦਣ ਹੁਣ ਆਵਾਂਗੇ ਫਿਰ ਪੋਤਰਾ ਲੈ ਕੇ ਆਊ ਨਾਲ।
ਠੀਕ। ਹੋਰ ਨੂੰਹ ਦਾ ਕੀ ਹਾਲ ਏ?
ਠੀਕ ਹੈ ਭੈਣ ਜੀ ਨੂੰ।
ਕੀ ਕਰਦੀ ਸੀ?
ਕੁਛ ਵੀ ਨਹੀਂ, ਕੰਮ ਧੰਦਾ ਡਈ ਸੀ ਕਰਨ। ਤੇ ਮੈਂ ਕਿਹਾ ਮੈਂ ਤੇਰੀ ਤਾਈ ਵੱਲੋਂ ਹੋ ਕੇ ਆਵਾਂ।
ਅੱਛਾ। ਠੀਕ ਆ।
ਹਾਂ, ਕਹਿੰਦੀ ਕੋਈ ਨਹੀਂ ਮੰਮੀ, ਜਾ ਆ। ਹੋਰ ਭੈਣ ਜੀ, ਤੇਰੀ ਨੂੰਹ ਦਾ ਕੀ ਹਾਲ, ਠੀਕ ਠਾਕ ਆ?
ਹਾਂ, ਠੀਕ ਆ।
ਹੋਰ ਕਿੱਦਾਂ ਹੈ, ਟਾਈਮ ਟੂਮ ਕੋਈ?
ਨਾ, ਕਿੱਥੇ, 2-2.5 ਮਹੀਨੇ ਵਿਆਹ ਨੂੰ, ਅਜੇ ਤੇ ਏਦਾਂ ਹੀ ਆ।
ਹਾਂ, ਅੱਛਾ, ਚੱਲ ਕੋਈ ਦਵਾਈ ਦੂਈ ਲਿਆਉਣੀ ਸੀ।
ਜਿੱਦਾਂ ਤੂੰ ਪੁੱਛਣੀ ਏ, ਏਦਾਂ ਹੀ ਕਈ ਆਂਢਣਾ ਗੁਆਂਢਣਾ ਪੁੱਛਦੀਆਂ ਨੇ, ਕੀ ਜਵਾਬ ਦਾਂ ਉਹਨਾਂ ਨੂੰ ਮੈਂ?
ਆਹੋ, ਚਲੋ ਕੀ ਕਰਨਾ ਭੈਣ ਜੀ ਫਿਰ, ਹੁਣ ਇਹ ਤਾਂ ਮਨ ਪਰਮਾਤਮਾ ਦੇ ਹੱਥ ਵੱਸ ਆ। ਭੈਣ ਜੀ, ਮੇਰੀ ਨੂੰਹ ਦੀ ਤੇ ਰੱਬ ਨੇ ਆਉਂਦਿਆਂ ਸੁਣ ਲਈ ਸੀ, ਕੋਈ ਦਵਾਈ ਕੋਈ ਦਾਰੂ ਨਹੀਂ ਸੀ ਉਹਨੂੰ ਦਿੱਤਾ। ਤੇ ਇਹ ਖਾਂਦੀ ਹੋਣੀ ਆ, ਪੀਜੇ ਪੂਜੇ ਖਾਂਦੀ ਹੋਣੀ ਆ, ਕੋਈ ਪਰਹੇਜ਼ ਵੀ ਬੱਚਾ ਫੇਰ ਕਰੇ ਤੇ ਤਾਂ ਹੀ ਆ ਨਾ।
ਨਾ ਭੈਣ ਜੀ, ਕਿੱਥੇ, ਪੀਜ਼ੇ ਬਰਗਰ ਤੇ ਛੱਡਦੀਆਂ ਨੇ।
ਹਮ। ਤੇ ਨੂੰਹ ਕਿੱਥੇ ਗਈ ਆ? ਪੇਕੇ ਗਈ ਆ?
ਨਹੀਂ, ਇੱਥੇ ਹੀ ਐ, ਉਹ ਅੰਦਰ ਹੋਣੀ ਐ, ਮਾਰਨੀ ਆ ਮਿਸਣੀ ਜੀ ਨੇ ਆਵਾਜ਼।
ਅੱਛਾ।
ਮੈਂ ਨੂੰ ਹੁਣ ਪੇਕੇ ਘਲਾਉਣ ਵਾਸਤੇ ਥੋੜਾ ਵਿਆਹ ਕੇ ਲਿਆਂਦੀ ਏ।
ਅੱਛਾ।
ਮੈਂ ਤੇ ਆਪ ਮਾਰ ਮਾਰ ਰਹਿਨੀ ਆ।
ਹੂੰ।
ਮੈਂ ਪੇਕੇ ਘਲਾਨੀ ਆ? ਮੈਂ ਨੀ ਘਲਾਉਂਦੀ ਪੇਕੇ।
ਅੱਛਾ।
ਪੇਕੇ ਹੀ ਰਹੀ ਏ ਇੰਨਾ ਚਿਰ ਮਾਂ ਦੇ ਕੋਲ ਹੀ।
ਹਾਂ, ਤੇ ਹੁਣ ਅੰਦਰ ਲੰਮੇ ਪਈ ਆ?
ਅੰਦਰ ਹੀ ਲੰਮੇ ਪਈ ਏ।
ਹਾਂ, ਤੇ ਨੂੰਹਾਂ ਧੀਆਂ ਦਾ ਕੰਮ ਆ ਤੇ ਚੱਲ ਬਾਹਰ ਆਏ, ਕੋਈ ਆਇਆ ਵਾ।
ਨੀ ਪੂਨਮ, ਪੂਨਮ, ਇੰਨੀ ਅਕਲ ਨੀ ਮਾਂ ਨੇ ਦਿੱਤੀ।
ਹਾਂ, ਅੱਜ ਕੱਲ੍ਹ ਦੇ ਨੂੰਹਾਂ ਧੀਆਂ ਭੈਣ ਜੀ ਕਰਦੀਆਂ ਹੀ ਏਦਾਂ ਹੀ ਓ, ਏਦਾਂ ਹੀ।
ਜਿੰਨਾ ਕੁ ਆਖੀ ਓਨਾ ਹੀ ਕਰਦੀ ਐ।
ਆਹੋ, ਨਹੀਂ ਆਉਂਦੀਆਂ ਬਾਹਰ, ਆਂਦੇ ਵੀ ਚੱਲ ਚੱਲ ਜੇ ਹੋ ਕੇ ਬਾਹਰੋਂ ਬਾਹਰ ਹੀ ਨਹੀਂ ਪੁੱਛਦੀਆਂ, ਬਾਹਰ ਹੀ ਨੀ ਨਿਕਲਦੀਆਂ।
ਨੀ ਪੂਨਮ, ਨਹੀਂ ਇੱਧਰ ਆ, ਨੀ ਤੇਰੀ ਚਾਚੀ ਆਈ ਆ।